ਜੀ ਕੀ ਫਤਿਹ। ਇੱਕ ਤੇ ਨਿਪੁੰਨ ਸਵਾਰ ਜਿਸ ਤਰ੍ਹਾਂ ਆਪਾਂ ਐਂ ਚੜ੍ਹਦੇ ਆਂ ਸਾਈਡ ਥਾਣੀ, ਉਹ ਤੇ ਇਹ ਆ ਵੀ ਜਦੋਂ ਬਲਾਕੀ ਮਾਰ ਕੇ ਚੜ੍ਹਨਾ। ਇੱਕ ਜਿਸ ਤਰ੍ਹਾਂ ਨਵਾਂ ਸਵਾਰ ਆ, ਦੋਵੇਂ ਸਵਾਰ ਨਵੇਂ ਆ। ਤੇ ਫਤਿਹ ਸਿੰਘ, ਘੋੜਾ ਫੜੋ। ਆ ਮਨਿੰਦਰ, ਫਤਿਹ ਸਿੰਘ, ਘੋੜੇ ਨੂੰ ਘੁਮਾਓ ਨਾ, ਐਨੂੰ ਲਿਆਓ ਮੇਰੇ ਵੱਲ। ਹਾਂ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ। ਬਸ, ਬਸ, ਬਸ। ਆਹ ਦੇਖ ਮਨਿੰਦਰ, ਤੂੰ ਨੌਜਵਾਨ ਆ, ਪੱਟਾਂ 'ਚ ਜਾਨ ਆ, ਠੀਕ ਆ। ਆਹ ਘੋੜੇ ਦੇ ਇੱਥੋਂ ਆਹ ਚੀਜ਼ ਫੜ ਲੈਣੀ, ਠੀਕ ਆ। ਆਹ ਦੇਖ, ਪਹਿਲਾਂ ਐਂ ਜੰਪ ਕਰਨਾ। ਫਤਿਹ, ਫੜ ਕੇ ਰੱਖੀਂ ਘੋੜਾ, ਠੀਕ ਆ। ਆਹ ਦੇਖ, ਠੀਕ ਆ। ਆ ਚਲੇ ਗਏ।
ਹਾਂਜੀ।
ਆਹ ਦੇਖੋ, ਆਹ ਵਾਲ ਨਹੀਂ ਛੱਡਣੇ, ਲਾਈਕ, ਠੀਕ ਆ। ਹੁਣ ਵੇਖੋ, ਮੈਂ ਨਾਰਮਲ ਜੰਪ ਨਾਲ ਉੱਤੇ ਚਲੇ ਗਿਆ। ਆਹ ਆਪਾਂ ਸੈੱਟ ਹੋ ਗਏ। ਹਾਲਾਂਕਿ ਮੇਰੇ ਚੋਲਾ ਪਾਇਆ ਹੋਇਆ, ਘੋੜਾ ਵੀ ਕਾਫੀ ਤਕੜਾ, ਛੋਟਾ ਨਹੀਂ ਗਾ। ਤੇ ਜਦੋਂ ਘੋੜੇ ਤੋਂ ਉਤਰਨਾ, ਇੱਕ ਤੇ ਆਹ ਜਿਹੜੀ ਚੀਜ਼ ਆ, ਇਹ ਤੋਂ ਬਚ ਕੇ ਰਹਿਣਾ। ਘੋੜੇ ਦੇ ਕਦੀ ਵੀ ਮੂੰਹ ਅਗਲੇ ਬੰਨੇ ਨਿਵਾਉਣਾ ਨਹੀਂ ਗਾ, ਕਦੀ ਨਹੀਂ ਨੀਵਾਂ ਕਰਨਾ। ਆਹ ਚੀਜ਼ ਘੋੜਾ ਮਾਰਦਾ ਹੁੰਦਾ ਜਦੋਂ ਕਿਤੇ ਇੱਥੇ ਗਾਂਹ ਕਰ ਦਈਏ। ਘੋੜੇ ਦੇ ਉੱਤੇ ਬਹਿ ਕੇ, ਫਤਿਹ ਲਗਾਮ ਫੜਾਓ, ਕਿਉਂਕਿ ਮੈਨੂੰ ਲਾਣਾ ਘੋੜਾ ਜ਼ਿਆਦਾ ਬੈਟਰ ਲੱਗਦਾ। ਮੈਂ ਜਦੋਂ ਆਪਣੀ ਮਰਜ਼ੀ ਦੀ ਆਨੰਦ ਦੀ ਸਵਾਰੀ ਕਰਦਾ ਨਾ,
ਹਾਂਜੀ।
ਤੇ ਮੈਨੂੰ ਇਹ ਹੁੰਦਾ ਵਾ ਆ, ਠੀਕ ਆ ਜੀ। ਆਹ ਦੇਖੋ, ਜਿਹੜੀਆਂ ਮੈਂ ਤੁਹਾਨੂੰ ਗੱਲਾਂ ਸਮਝਾਉਣਾ ਵਾ, ਘੋੜੇ ਦੇ ਉੱਤੇ ਬਾਹਲੀ ਖਿੱਚਾ ਧੂਹੀ ਨਹੀਂ ਚੱਲਦੀ, ਕੋਈ ਲੋੜ ਹੀ ਨਹੀਂ ਗੀ। ਆਹ ਦੇਖੋ, ਆਹ ਉਹੀ ਘੋੜਾ ਨਾ। ਹੁਣ ਜਿਹਨੂੰ ਇੰਗਲਿਸ਼ 'ਚ ਕਹਿ ਦਿੰਦੇ ਡਰਸਾਜ, ਵੀ ਹੱਥ ਨਹੀਂ ਹਿਲਾਉਣੇ। ਹੱਥ ਡਰਸਾਜ ਆ ਜਾਂ ਜੋ ਮਰਜ਼ੀ ਆ, ਜਦੋਂ ਤੁਸੀਂ ਸਵਾਰ ਜੇ ਨਾ, ਆਹ ਲਓ, ਆਹ ਦੇਖੋ, ਆਹ ਦੇਖੋ ਬਈ ਪ੍ਰੀਤ, ਆਪਾਂ ਹੱਥ ਬਾਹਰ ਨੂੰ, ਐ ਨੂੰ, ਓਂ ਨੂੰ ਨਾ, ਪਰਾਂ ਜੋ, ਇੱਥੋਂ ਇੱਕ ਥਾਂ ਇਕੱਠੇ ਹੋ ਜਾਓ। ਆਹ ਦੇਖੋ, ਆਹ ਵੇਖੋ ਲਗਾਮਾਂ ਕਿੰਨੀਆਂ ਕੁ, ਆਹ ਉਹੀ ਘੋੜਾ ਨਾ, ਠੀਕ ਆ। ਆਹ ਦੇਖੋ, ਆਹ ਦੋਵੇਂ ਪੈਰਲਲ, ਆਹ ਦੇਖੋ, ਹੁਣ ਮੈਂ ਇਹਨੂੰ ਮੋੜਦਾ, ਆਹ ਲਓ, ਪੈਰ ਤੇ ਮੋੜ ਲਓ, ਇੱਕ ਆਹ ਪੈਰ ਲਾ ਕੇ ਮੋੜੋ, ਆਹ ਪੈਰ ਲਾ ਕੇ ਐ ਮੋੜੋ, ਆਹ ਪੈਰ ਲਾ ਕੇ ਐ ਮੋੜੋ। ਮੁੜ ਕੇ ਤੇ ਘੋੜਾ ਲਗਾਮਾਂ ਤੇ ਰਹਿੰਦਾ ਹੀ ਨਹੀਂ, ਪੈਰਾਂ ਨਾਲ ਮੁੜੀ ਜਾਂਦਾ ਵਾ, ਰਾਈਟ। ਹੁਣ ਮੈਂ ਘੋੜਾ, ਫਤਿਹ ਸਿੰਘ ਆਓ, ਘੋੜਾ ਫੜੋ। ਹਾਂਜੀ, ਤਕਰੀਬਨ ਜਦੋਂ ਨਵਾਂ ਸਵਾਰ ਵਾਕ ਕਰਵਾ ਰਿਹਾ ਵਾ, ਦੂਜੇ ਸਵਾਰ ਨੇ ਆ ਕੇ ਭੱਜ ਕੇ ਘੋੜਾ ਫੜ ਲੈਣਾ। ਉਤਰਨਾ ਕਿੱਦਾਂ ਘੋੜੇ ਨੂੰ? ਘੋੜੇ ਨੂੰ ਪਤਾ ਲੱਗੇ ਵੀ ਮੇਰਾ ਸਵਾਰ ਮੇਰੇ ਨਾਲ ਕਿੰਨਾ ਲਗਾਅ ਕਰਦਾ। ਹੋ ਗਿਆ। ਤੇ ਆਹ ਲਓ ਜੀ, ਇਹ ਐਦਾਂ। ਹੁਣ ਮੈਂ ਇੱਕ ਨਾ ਫੇਰ ਚੜ੍ਹ ਕੇ ਦਿਖਾਉਣਾ, ਠੀਕ ਆ। ਆਹ ਵਾਲ, ਫਤਿਹ ਸਿੰਘ, ਘੋੜਾ ਇਸ ਤਰ੍ਹਾਂ ਨਹੀਂ ਫੜਨਾ, ਜਿਸ ਤਰ੍ਹਾਂ ਕਿਹਾ ਸੀ, ਐਦਾਂ, ਐਦਾਂ ਖਿਲਾਰ ਕੇ।
ਐਦਾਂ?
ਹਾਂ, ਆਹ ਲਗਾਮ ਨਾਲ ਕੋਈ ਮਤਲਬ ਨਹੀਂ ਗਾ। ਉਹ ਤੁਹਾਨੂੰ ਜਦੋਂ ਕੰਟਰੋਲ ਆ ਗਿਆ, ਘੋੜਾ ਤੁਰਿਆ ਜਾਂਦਾ ਹੋਵੇ, ਜੋ ਮਰਜ਼ੀ ਹੋਵੇ, ਚੜ੍ਹਨਾ ਹੀ ਚੜ੍ਹਨਾ। ਆਹ ਦੇਖੋ, ਠੀਕ ਆ। ਆਹ ਆਪਾਂ ਇੱਧਰੋਂ ਆਹ ਫੜ ਲਿਆ।
ਹਾਂਜੀ।
ਫਤਿਹ, ਘੋੜਾ ਘਾਹ ਖਾਣ ਪੈਂਦਾ ਈ। ਆਹ ਦੇਖੋ, ਠੀਕ ਆ, ਪੱਬਾਂ ਨਾਲ, ਠੀਕ ਆ, ਰਾਈਟ।
ਹਾਂਜੀ।
ਆਹ ਦੇਖੋ, ਆ ਹੁਣ ਮੈਂ ਤੁਹਾਡਾ ਕਰਕੇ ਆਰਾਮ ਨਾਲ ਚੜ੍ਹਨ ਡਿਆ। ਆ ਮੂੰਹ ਇੱਧਰ, ਇੱਧਰ ਪਾਸੇ, ਧੌਣ ਵਾਲੇ ਬੰਨੇ ਨਹੀਂ। ਆ ਸਿੱਧੇ ਹੋ ਕੇ ਆ ਲਓ। ਠੀਕ ਆ, ਸ਼ਾਬਾਸ਼ ਫਤਿਹ ਸਿੰਘ, ਵੈਰੀ ਗੁੱਡ। ਹੁਣ ਮੈਂ ਘੋੜਾ ਫੜਦਾ। ਬੰਦ ਕਰੋ ਜੀ ਇੱਕ।